ਸ਼ਹਿਰ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਨੌਂ ਬਟਾਲੀਅਨ ਦੇ ਦਫ਼ਤਰ ਦੇ ਬਾਹਰ ਦੀ ਪਾਰਕਿੰਗ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦੀ ਲਾਸ਼ ਬਰਾਮਦ ਹੋਈ ਹੈ। ਮੌਕੇ ਤੇ ਪਹੁੰਚੇ ਏਡੀਸੀ ਡਾਕਟਰ ਸ਼ੀਤਲ ਸਿੰਘ ਨੇ ਦੱਸਿਆ ਕਿ ਲਾਸ਼ ਗੋਲੀ ਲੱਗਣ ਦੇ ਕਾਰਨ ਗੱਡੀ ਦੇ ਅੰਦਰ ਮਿਲੀ ਹੈ। ਮ੍ਰਿਤਕ ਦੀ ਪਹਿਚਾਣ ਕਾਂਸਟੇਬਲ ਗੁਰਕੀਰਤ ਸਿੰਘ ਵਜੋਂ ਹੋਈ ਹੈ, ਜੋ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੁਲਿਸ ਵਿਭਾਗ ਦੀ ਭਰਤੀ ਹੋਈ ਸੀ ਤੇ ਨੌਂ ਬਟਾਲੀਅਨ ਦੇ ਵਿੱਚ ਸੇਵਾ ਨਿਭਾ ਰਹੇ ਸੀ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਸਾਰੇ ਕਾਰ ਦੇ ਵਿੱਚ ਡੈੱਡ ਬੋਡੀ ਪਈ ਆ, ਕਿਹਦੀ ਆ, ਉਹ ਕੌਣ ਨੇ ਦੱਸ ਦਿਓ।
ਇਹ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ ਨੌਂ ਬਟਾਲਿਅਨ ਦਾ ਦਫ਼ਤਰ ਹੈਗਾ, ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ, ਉਹਦੇ ਵਿੱਚ ਇੱਕ ਲ- ਮਤਲਬ ਕਿ ਡੈੱਡ ਬੋਡੀ ਪਈ ਹੈ। ਤੇ ਜਦੋਂ ਆਪਾਂ ਤਫਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ, ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ, ਨੌਂ ਬਟਾਲਿਅਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਅ, ਆਪਣਾ ਅਮਰਨਾਥ ਯਾਤਰਾ ਵਿੱਚ ਗਿਆ ਸੀ, ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ। ਤੇ ਇਨ ਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਕਿ ਗੱਲ- ਜਿਹੜੀ ਡੈੱਡ ਬੋਡੀ ਹੈਗੀ, ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕਿਹੜੀ ਜਗ੍ਹਾ 'ਤੇ ਕਰਦੇ ਨੇ ਡਿਊਟੀ?
ਜੀ, ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ, ਪਹਿਲਾਂ ਵੀ ਦੱਸਿਆ ਕਿ ਨੌਂ ਬਟਾਲਿਅਨ ਦਾ ਇਹ ਹੈਗਾ ਮੁਲਾਜ਼ਮ ਹੈਗਾ, ਕਾਂਸਟੇਬਲ ਹੈਗਾ, ਇਹ ਦੋ ਹਜ਼ਾਰ ਅਠਾਰਾਂ ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈਗੀ, ਉਹਦੇ ਵਾਸਤੇ ਆਪਣੀ ਪੇਰੈਂਟ ਬਟਾਲਿਅਨ ਚ ਆਇਆ ਸੀਗਾ। ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ
ਸਰ, ਕਿੰਨੀ ਕੁ ਉਮਰ ਆ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗ ਚੁੱਕਿਆ ਜੀ?
ਜੀ। ਆਪਾਂ ਉਹਨਾਂ ਦੇ ਟੱਚ ਵਿੱਚ ਹੈਗੇ ਆ। ਇਹਦੀ ਉਮਰ ਪੱਚੀ ਕੁ ਸਾਲ ਹੈਗੀ ਹੈ ਜੀ।
ਪੱਚੀ ਕੁ ਸਾਲ ਉਮਰ, ਮੈਰਿਡ ਜਾਂ ਨਹੀਂ?
ਜੀ।
ਸਰ, ਕੋਈ ਕਲੂ ਮਿਲਿਆ ਲਾਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ?
ਇਹ ਮੈਮ ਦੇਖੋ, ਇਹ ਤੇ ਪ੍ਰੀਲਿਮਿਨਰੀ ਸਟੇਜ ਹੈਗੀ ਹੈ ਹਜੇ, ਜਸਟ ਮਤਲਬ ਕਿ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆ। ਆਪਾਂ ਫੋਰੈਂਸਿਕ ਟੀਮ ਨੂੰ ਬੁਲਾ ਲਿਆ ਹੈਗਾ ਆ। ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ, ਕਿਸ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਹੈ ਤੇ ਆਪਾਂ ਜਿੱਦਾਂ ਵੀ ਸਾਨੂੰ ਪਤਾ ਲੱਗੂ, ਕਲੈਰੀਫਾਈ ਹੋਊਗਾ, ਆਪ ਜੀ ਨੂੰ ਦੱਸਿਆ ਜਾਊਗਾ।
ਸਰ, ਜਿਹੜੀ ਆਹ ਗੋਲੀ ਲੱਗੀ ਦੀ, ਜਦੋਂ ਲੱਗੀ ਉਦੋਂ ਪਤਾ ਲੱਗਿਆ ਕਿ ਕਾਫੀ ਦੇਰ ਬਾਅਦ ਪਤਾ ਲੱਗਾ ਹੈ ਕਿ?
ਦੇਖੋ, ਸਾਨੂੰ ਤੇ ਕੰਟਰੋਲ ਤੋਂ ਹੁਣੇ ਅੱਧ- ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ, ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ। Thank you ਜੀ, thank you.